ਲਓ ਵੀ ਮਿੱਠਿਓ, ਹੁਣ ਲੱਗੀਆਂ ਸਾਡੀਆਂ ਸਿਮਾਂ ਬੰਦ।
ਸਿੰਮਾਂ ਲੱਗੀਆਂ ਹੁਣ ਬੰਦ, ਤੁਸੀਂ ਹੁਣ ਬਸ ਸਾਡੇ ਨਾਲ ਹੀ ਬਣੇ। ਉਹ ਤੂੰ ਬਹੁਤ ਬੋਲਦਾ ਓਏ।
ਆਪਾਂ ਹੈਗੇ ਆ ਲਖਨਪੁਰ ਦੇ ਬਾਰਡਰ ਦੇ ਲਾਗੇ।
ਚੱਕ ਕੈਮਰਾ ਮਾੜਾ ਜਿਹਾ, ਬਾਰਡਰ ਦਿਖਾ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ? ਤੇ ਤੂੰ ਜੰਮੂ ਹੀ ਜਾਊਂਗਾ ਜਿਹੜਾ ਕੱਚੀ ਗਿਰੀਆਂ ਵੇਚਦਾ, ਦੱਸਤਾ ਤੈਨੂੰ ਮੈਂ ਹੁਣ।
ਬਾਰਡਰ ਤੋਂ
ਉਤਰਨਾ ਉਤਰਨਾ ਯਾਰ, ਬਾਹਰ ਬੱਸ ਚੱਲੀ ਆ ਓਏ। ਉਹ ਮਾਮਾ ਚੱਲੀ ਬੱਸ, ਬਾਹਰ ਆ ਜਲਦੀ। ਬਾਥਰੂਮ ਤੂੰ ਮਾਮਾ ਘੰਟਾ ਲਾਤਾ ਬਾਥਰੂਮ 'ਚ ਬੜੇ ਨੇ। ਜੀ ਲਓ ਜੀ, ਆਪਾਂ ਆ ਗਏ ਆ ਤੇ ਸਲੂਨ ਤੇ ਕਟਿੰਗ ਕਰਨ ਕਰਾਉਣ ਆ ਗਏ ਆ ਨਿਆਣੇ।
ਬੰਦਾ ਬਾਤ ਵੀ ਕਰਦਾ।
ਕਿੰਨਾ ਟਾਈਮ ਹੋਇਆ ਦੇਖੀ ਮੈਨੂੰ, ਬਾਜ ਕਰ ਬੰਦ।
ਨੌ ਵੱਜ ਕੇ ਦਸ ਮਿੰਟ ਹੋ ਗਏ।
ਨੌ ਵੱਜ ਕੇ ਦਸ ਮਿੰਟ ਹੋ ਗਏ ਪੁੱਤ, ਟਾਈਮ ਹੋ ਗਿਆ ਹੁਣ ਤਾਂ।
ਹਾਂਜੀ,
ਤੁਸੀਂ ਕੱਟਦੇ ਨਹੀਂ, ਇੰਨਾ ਟਾਈਮ ਕੀ ਲਾਤਾ ਟੱਪਣ ਦਾ।
ਹੈਲੋ।
ਲੈ ਟਾਈਮ ਤੁਸੀਂ ਹੁਣ ਤਾਂ ਆਈਆਂ ਸਾਢੇ ਨੌ ਵਜੇ, ਕੋਈ ਟਾਈਮ ਪੁੱਤ? ਹੁਣ ਤਾਂ ਸੋਣਾ ਆ ਅਸੀਂ ਘਰੇ ਜਾ ਕੇ। ਰੋਟੀ ਨਹੀਂ ਖਾਣੀ ਅਸੀਂ ਪੁੱਤ ਘਰੇ ਜਾ ਕੇ? ਤੁਸੀਂ ਤਾਂ ਰੋਟੀ ਖਾ ਕੇ ਆਈਆਂ ਲੱਗਦੀਆਂ ਨਾ।
ਅਸੀਂ ਹਲੇ ਰੋਟੀ ਵੀ ਖਾ ਕੇ ਆਏ।
ਤੂੰ ਤਾਂ ਖਾਧੀ ਹੈ ਜਿਹੜਾ ਇੰਨਾ ਬੋਲਦੀ ਹੈ। ਹੈਂ, ਇਹਨੇ ਤਾਂ ਰੋਟੀ ਖਾਧੀ ਜਿਹੜਾ ਇੰਨਾ ਬੋਲਦੀ ਹੈ ਇਹ।
ਕਿੰਨੀ ਰੋਟੀ ਖਾ ਕੇ ਆਈ ਆ?
ਆਹ ਦੇ ਤਾਂ
ਮੈਂ ਚਿਕਨ।
ਦੇਖ, ਓ ਚਿਕਨ ਤੂੰ ਖਾਧੀ ਰੋਟੀ?
ਉਹ
ਇੰਨੇ ਨਹੀਂ ਖਾਦਾ ਚਿਕਨ।
ਉਹ ਮੈਨੂੰ ਤਾਂ ਢਿੱਲੀ ਜਿਹੀ ਲੱਗਦੀ ਹੈ ਤੈਨੂੰ।
ਹਾਂ, ਇਹਨੇ ਨਹੀਂ ਖਾਧੀ।
ਮੈਨੂੰ ਲੱਗਦਾ ਕੋਈ ਸੇਗੀ ਮਿਲੀ ਨਹੀਂ ਹੈ ਨਾ।
ਹਾਂ, ਇਹਨੇ ਤੂੰ ਚਿਕਨ ਖਾ ਗਿਆ।
ਮੈਂ ਕੱਲੀ ਖਾ ਗਈ ਸਾਰਾ ਚਿਕਨ।
ਦੇਖਿਆ
ਦਿੱਤਾ ਨਹੀਂ ਨਾ।
ਹੁਣ ਪੁੱਤ ਕੁਰਸੀ ਨਾ ਤੋੜਦੀ ਚਿਕਨ ਦੇ ਚੱਕਰ 'ਚ। ਇੱਧਰ ਆ, ਗੱਲ ਸੁਣ। ਨਹੀਂ ਹੁਣ ਪੁੱਤ ਦੇਖੋ ਮੇਰੀ ਗੱਲ ਸੁਣੋ, ਟਾਈਮ ਬਹੁਤ ਹੋ ਗਿਆ ਆ। ਹੁਣ ਕੱਲ੍ਹ ਨੂੰ ਕਰਾਇਓ ਕਟਿੰਗ ਸਵੇਰ ਨੂੰ, ਠੀਕ ਆ?
ਨੌ ਵਜੇ ਕਰਾ ਲਈਏ ਜੇ ਪੰਜ ਵਜੇ?
ਕੱਲ੍ਹ ਨੂੰ ਹਾਂ ਨੌ ਵਜੇ ਆ ਜਿਓ। ਪੰਜ ਵਜੇ ਨਹੀਂ ਪੁੱਤ, ਨੌ ਵਜੇ ਆ ਜਿਓ ਨਾ।
ਪੰਜ ਵਜੇ ਸੁੱਤੇ ਹੋਏ।
ਪੰਜ ਵਜੇ ਦਾ ਪੁੱਤ ਸੁੱਤੇ ਹੋਣਾ, ਸਾਨੂੰ ਕਿਸੇ ਰੋਟੀ ਨਹੀਂ ਦੇਣੀ ਪੰਜ ਵਜੇ ਉੱਠ ਕੇ। ਠੀਕ ਆ, ਨੌ ਵਜੇ ਆ ਜਿਓ ਸਵੇਰੇ।
ਨਹੀਂ ਤੇ ਦਸ ਵਜੇ ਰੋਟੀ ਖਾ ਲਿਓ।
ਵਾਹ, ਬਹੁਤ ਤਾਕਦੀ ਹੈ।
ਦਸ ਵਜੇ ਚਾਹ ਪੀ ਕੇ ਰੋਟੀ ਨਾਲ।
ਹਾਂ।
ਕੱਲ ਨੌ ਵਜੇ ਕਰ ਦਾਂਗੇ, ਟਾਈਮ ਨਾਲ ਆ ਜਾਂਦੇ ਹੁੰਦੇ।
ਕੱਲ੍ਹ ਨੌ ਵਜੇ ਆ ਜਿਓ, ਠੀਕ ਆ? ਓਕੇ, ਬਾਏ ਬਾਏ ਕਰੋ,
ਬਾਏ ਤਾਂ ਕਰ ਦਿਓ।
ਬਾਏ।
ਬਾਏ।
ਵੀਡੀਓ ਬਣਾ ਕੇ ਚੱਲਦੀ ਤਾਂ।
ਇਹਦੀ ਵੀਡੀਓ ਬਣਾਈ, ਚੱਲ ਚੱਲ। ਬਾਕੀ ਬਲੌਗ ਨਾਲ ਬਣੇ ਰਹੋ ਤੇ ਐਂਡ ਤੱਕ ਦੇਖਿਓ। ਤੇ ਅਰੇ ਟੋਲ ਪਲਾਜ਼ਾ ਆ ਗਿਆ ਓਏ। ਇਹਨੂੰ ਤਾਂ ਬੰਦਾ ਫੜਿਆ ਇੱਥੋਂ ਜਿੱਦਾਂ ਮੈਂ ਚਲਾਉਂਦੇ ਹੁੰਦਾ ਬੱਸ।
ਮੇਰਾ ਸਿਰ ਬਹੁਤ ਦੁਖਦਾ ਪਿਆ ਓਏ, ਇੱਕ ਅੱਧਾ ਹੋਰ ਪਵਾ। ਆ ਗਏ ਆ, ਬੜੀ ਦੂਰ ਆ ਗਏ ਆ, ਕਹਿੰਦੇ ਬੜੀ ਦੂਰ ਆ ਗਏ ਆ ਆਪਣੇ ਏਰੀਏ ਤੋਂ। ਤੇ ਹਜੇ ਤਾਂ ਆਪਣਾ ਅੱਗੇ ਆਪਣਾ ਬਾਰਡਰ ਆ ਜਾਣਾ ਆ। ਬਾਰਡਰ ਤੋਂ ਗਾਂਹ ਜਿਹੜਾ ਪ੍ਰੋਗਰਾਮ ਆ ਤੇ ਕਹਿੰਦੇ ਆ ਵੀ ਸਿਮ ਸੁਮ ਨੈਟਵਰਕ ਵਗੈਰਾ ਉੱਡ ਜਾਣੇ ਆ। ਤੇ ਤੁਸੀਂ ਚੈੱਕ ਕਰ ਸਕਦੇ ਆ, ਪੰਜਾਬ ਪੁਲਿਸ ਨੇ ਤੱਕ ਪਾਈ ਹੋਈ ਆ ਬੱਸ ਤੇ। ਲੈ ਵੀ ਲੈ, ਬੜਾ ਤਗੜਾ ਨਾਕਾ ਓਏ, ਏਰੀਆ ਬਹੁਤ ਸੋਹਣਾ ਆ। ਆਏ ਮਿਲਣੇ ਨਹੀਂ। ਲੋ ਜੀ ਮਿੱਤਰੋ, ਕਿੱਥੇ ਆ ਗਏ ਕਹਿੰਦੇ, ਬੜੀ ਦੂਰ ਆ ਗਏ ਆ। ਹਜੇ ਬਹੁਤ ਜ਼ਿਆਦਾ ਸਫ਼ਰ ਪਿਆ ਹੋਇਆ ਆ, ਕਾਫੀ ਸਫ਼ਰ ਹਜੇ ਤੈਅ ਕਰਨਾ ਆ ਤੇ ਕਾਫੀ ਅੱਗੇ ਤੱਕ ਆ ਗਏ ਆ। ਇਹੋ ਜਿਹੀ ਲੋਕੇਸ਼ਨ ਤੇ ਆਹ ਲੋ ਜੀ, ਇਹੋ ਜਿਹੀ ਲੋਕੇਸ਼ਨ ਤੇ ਚੱਲੇ ਆ। ਤੁਸੀਂ ਵੀ ਦੇਖ ਕੇ ਖੁਸ਼ ਹੋ ਜਾਓਗੇ, ਆਪਾਂ ਤਾਂ ਹੋਣਾ ਹੀ ਸੀ, ਤੁਹਾਨੂੰ ਵੀ ਖੁਸ਼ ਕਰ ਤੇ ਘੈਂਟ ਆ ਬਹੁਤ ਜ਼ਿਆਦਾ ਸਿਰਾ ਕੰਮ ਹੋਇਆ। ਦੇਖੋ ਖਰਾ ਹੋਇਆ ਪਿਆ ਇੱਧਰ, ਬਹੁਤ ਘੈਂਟ ਆ। ਇਹ ਹੁੰਦੀ ਰਹਿੰਦੀ ਹੱਥੀ ਆ ਬਾਈ ਦੋ ਲੈਣੀਆਂ ਦੋ ਮੇਰੇ ਅੰਦਰ ਭਾਈ ਬਹੁਤ ਹੁੰਦਾ।
ਵਿੱਕੀ ਦੇ ਲੈਣ ਲੱਗੇ ਟਿਕਟ।
ਦੋ ਘੰਟੇ ਬਾਰਾਂ ਵੱਜ ਜਾਣੇ। ਠੀਕ ਆ ਭਾਈ, ਚੱਲ ਬਹਿ ਜਾ।
ਆਪਾਂ ਹੈਗੇ ਆ ਲਖਨਪੁਰ ਦੇ ਬਾਰਡਰ ਦੇ ਲਾਗੇ।
ਚੱਕ ਕੈਮਰਾ ਮਾੜਾ ਜਿਹਾ, ਬਾਰਡਰ ਦਿਖਾ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ? ਤੇ ਬਾਕੀ ਯਾਰ ਜਿਹੜੇ ਪਿਆਰ ਕਰਦੇ ਆ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜਿਹੜੇ ਹੇਟ ਕਰਦੇ ਆ ਉਹਨਾਂ ਨੂੰ ਪਿਆਰ ਭਰੀ ਬਦਬੂਦਾਰ।
ਬਾਰਡਰ ਤੁਹਾਨੂੰ ਦਿਖਾਵਾਂਗੇ, ਕੋਈ ਨਾ ਟੈਨਸ਼ਨ ਨਾ ਲਓ।
ਤੇ ਬਾਕੀ ਯਾਰ ਏਦਾਂ ਹੀ ਪਿਆਰ ਕਰਦੇ ਰਹੋ। ਤੇ ਕਹਿੰਦੇ ਬਾਬਾ ਨਾਲ ਤੇ ਖਿੜਿਆ ਮਾਲ ਤੇ ਆਉਣ ਹਲਾਰੇ ਨੀ, ਲਾ ਸ਼ਰਤਾ ਯਾਰ ਤੇਰਾ ਠੋਕੇ ਤੇ ਬੜੇ ਸਵਾਰੇ।
ਇੱਧਰ ਝੂਟੇ ਲੈਣ ਦੀ ਗੱਡੀ ਪੂਰੀ। ਚਲੋ ਚੰਗਾ।
Love you all. ਯਾਰ ਬਾਹਰ ਬੱਸ ਚੱਲੀ ਆ ਓਏ। ਉਹ ਮਾਮਾ ਚੱਲੀ ਬੱਸ, ਬਾਹਰ ਆ ਜਲਦੀ। ਬਾਥਰੂਮ ਤੂੰ ਮਾਮਾ ਘੰਟਾ ਲਾਤਾ ਬਾਥਰੂਮ 'ਚ ਬੜੇ ਨੇ, ਜਲਦੀ ਆ ਬਾਹਰ। ਉਧਰ ਬੱਸ ਜਾਣ ਵਾਲੀ ਹੈ, ਤੈਨੂੰ ਬਾਥਰੂਮ ਦੀ ਪਈ ਓ ਆ। ਤੈਨੂੰ ਕਿਹਾ ਸੀ ਘਰੋਂ ਪਹਿਲਾਂ ਕਰਕੇ ਤੁਰ। ਲਖਨਪੁਰ ਦੇ ਬਾਰਡਰ ਤੇ ਤੈਨੂੰ ਸੁਸੂ ਆ ਗਿਆ ਹੈ ਓਏ। ਆਇਆ ਲੋ ਜੀ ਦੋਸਤੋ, ਆਪਣੀ ਬੱਸ ਰੁਕੀ ਆ ਸਾਈਡ ਤੇ, ਸਾਹਮਣੇ ਲਖਨਪੁਰ ਦਾ ਬਾਰਡਰ ਆ। ਬਾਰਡਰ ਤੇ ਕਹਿੰਦੇ ਆ ਵੀ ਡਰ ਲੱਗਦਾ ਜਾਣ ਤੋਂ। ਬਾਕੀ ਬਲੌਗ ਨਾਲ ਬਣੇ ਰਹੋ ਸਾਰੇ ਜਾਣੇ, ਤੁਸੀਂ ਇੱਦਾਂ ਹੀ ਪਿਆਰ ਕਰਦੇ ਰਹੋ। ਤੁਹਾਡੇ ਪਿਆਰ ਕਰਕੇ ਆਪਾਂ ਆਪਾਂ ਅੱਜ ਇੱਥੇ ਤੱਕ ਪਹੁੰਚ ਗਏ ਆ ਤੇ ਤੁਹਾਡੇ ਪਿਆਰ ਕਰਕੇ ਅੱਜ ਇੱਧਰ ਨੂੰ ਜਾਂਦੇ ਪਏ ਆ ਤੇ ਘੁੰਮਣ ਫਿਰਨ ਦੇ ਨਜ਼ਾਰੇ ਲੈਣ ਦੇ ਆ, ਦੁਨੀਆਦਾਰੀ ਦੇਖਣ ਦੇ ਆ, ਕਿੰਨੇ ਕੁ ਸਿਸਟਮ 'ਚ ਆ, ਕੀ ਹਿਸਾਬ ਕਿਤਾਬ ਆ ਸਾਰਾ। ਦੁਨੀਆ ਨੇ ਤੁਹਾਨੂੰ ਪਤਾ ਬਹੁਤ ਕੁਝ ਸਿਖਾ ਦੇਣਾ, ਅੱਜ ਕੱਲ੍ਹ ਟਾਈਮ ਹੀ ਇਹੋ ਜਿਹਾ। ਦੁਨੀਆ ਸਿਖਾਉਂਦੀ ਬੰਦੇ ਨੂੰ, ਦੁਨੀਆ ਹੀ ਬਣਾਉਂਦੀ ਆ, ਦੁਨੀਆ ਸਿੱਟ ਦਿੰਦੀ ਆ ਤੇ ਦੁਨੀਆ ਚਾੜ ਦਿੰਦੀ ਆ ਤੇ ਦੁਨੀਆ ਲਾਹ ਦਿੰਦੀ ਆ। ਤੇ ਮੰਨੂ ਆ ਗਿਆ ਸੁਸੂ ਕਰਕੇ। ਤੂੰ ਮਾਮਾ ਤੇ ਇੰਨਾ ਉਹ ਓਹੋ ਓਹੋ ਐਕਸ਼ਨ ਕੋ ਐਕਸ਼ਨ ਵਾਰ। ਹੋ ਕਦੀ ਸਾਡਾ ਵੀ ਸੀ ਕਿਸੇ ਨੇ ਯਕੀਨ ਤੋੜਿਆ, ਬੜੇ ਸਾਂਭ ਸਾਂਭ ਰੱਖੇ ਚੁੰਮ ਕੇ ਮੈਂ ਮਿੱਤਰਾ।
ਆਪਾਂ ਹੁਣ ਸਾਰਿਆਂ ਦਾ ਤੋੜਿਆ ਆ।
ਆਪਾਂ ਹੁਣ ਸਾਰਿਆਂ ਦਾ ਤੋੜ ਦਿੱਤਾ, ਇੱਕ ਸਾਡਾ ਤੋੜਿਆ, ਅਸੀਂ ਸਾਰਿਆਂ ਦਾ ਤੋੜਿਆ।
ਹਾਂ
ਸਿੱਧੀ ਜਿਹੜੀ ਗੱਲ ਆ, ਯਕੀਨ ਆਪਾਂ ਵੀ ਸਾਰਿਆਂ ਦਾ ਤੋੜ ਦਿੱਤਾ।
ਹਾਂ, ਹੁਣ ਤਾਂ ਇਹ ਚਲਾਈ ਆ ਬਸ।
ਹਾਂ, ਹੋਰ ਤੇਲ ਭਾਈ ਚੱਕ ਚੱਕ ਤਾਂ ਓਏ ਹੋਏ ਓਏ ਹੋਏ। ਹੁਣ ਤਾਂ ਜਿਹੜਾ ਆਇਆ ਆਇਆ, ਜਿਹੜਾ ਗਿਆ ਤੇ ਗਿਆ, ਕੋਈ ਪਰਵਾਹ ਨਹੀਂ, ਕੋਈ ਟੈਨਸ਼ਨ ਨਹੀਂ। ਫੰਕਸ਼ਨ ਚੱਲਦਾ, ਜ਼ਿੰਦਗੀ ਦੇ ਨਜ਼ਾਰੇ ਲਈ ਜਾਂਦੇ ਆ। ਕੀ ਚੱਲ ਪੀ ਚੱਲ, ਰੋਡ ਸਾਫ਼ ਆ ਜੇ। ਜਦੋਂ ਹਜੋਕਾ ਆ ਗਿਆ ਤੈਨੂੰ ਦੱਸ ਦੇਣਾ ਮੈਂ, ਠੀਕ ਆ? ਉਦੋਂ ਨਾਲ ਹੀ ਗਲਾਸ ਬਾਹਰ ਸਿੱਟਦੀ। ਓਕੇ, ਅਜੇ ਸਾਫ਼ ਆ ਰੋਡ, ਸਾਫ਼ ਆ ਰੋਡ, ਸਾਫ਼ ਸਾਫ਼। ਖਾ ਖਾ ਜਲਦੀ ਖਾ ਖਾ, ਮਜ਼ੇ ਨਾਲ ਖਾ। ਜਾਣਦੇ ਹਜੇ ਸਾਫ਼ ਹੀ ਆ ਰੋਡ। ਖਾਈ ਚੱਲ, ਖਾਈ ਚੱਲ। ਪਿਆਰ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਤੁਹਾਡਾ ਆਪਣਾ ਬਿਕਰਮ ਤੇ ਇਹ ਤੁਹਾਡਾ ਮੰਨੂ। ਮੰਨੂ ਚਾਹ ਚਾਹ ਡੋਲੀ ਜਾਂਦਾ ਉੱਪਰ, ਉਹਨੂੰ ਧਿਆਨ ਨਾ ਓਏ, ਹਜੇ ਨਹੀਂ ਹੈਗਾ ਕੋਈ ਝੋਕਾ।
ਮੈਨੂੰ ਪਰੇ ਹੋ ਜਾ, ਤੇਰੇ ਤੇ ਲੰਘ ਜਾ।
ਓਏ ਹੋ ਜਾ ਭਰਾਵਾ। ਬੱਲੇ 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 ਬੱਲੇ, ਸ਼ੰਭੂ ਬਾਰਡਰ ਤੇ ਆ ਗਿਆ ਮੰਨੂ ਓਏ।
ਹਾਂ ਦੇ ਤਾਂ ਮੈਂ ਤਾਂ ਗੱਡੀ ਵੀ ਲਿਆਈ ਹੈ ਕਿਸੇ ਦੇਣਾ, ਮੱਝਾਂ ਹੀ ਸਾਰੀਆਂ ਲਾਈਏ।
ਘਰੇ ਲੈ ਜਾਈਏ ਲੱਦ ਕੇ ਹਨਾ, ਗੁੰਨੀ ਮੱਝ ਉਹ ਇੱਥੇ ਗੱਡੀ ਲਿਆ ਕੇ ਸਾਰੀਆਂ ਘਰੇ ਲੈ ਜਾਈਏ, ਦਿਲ ਤਾਂ ਕਰਦਾ।
ਹਾਂ ਹਾਂ,
ਛੋਟਾ ਹਾਥੀ ਲਿਆਈ ਨਾ ਗੋਪੀ ਵਾਲਾ।
ਨਾ ਨਾ ਨਾ, ਸਿੱਧੀ ਸ਼੍ਰੀਨਗਰ ਮੰਡੀ 'ਚ।
ਅੱਛਾ, ਉੱਥੇ ਕੀ ਆ?
ਇਧਰੋਂ ਆਣ ਕੇ ਇੱਧਰ ਆਣ ਕੇ ਇੱਧਰੋਂ ਲੈ ਲੈਣੇ ਤਾਂ ਇੱਥੇ ਕੰਮ ਹੋਰ।
ਉਹ ਉਹਦੇ ਬੱਦਲ ਦਿਖਣ ਲੱਗ ਪਏ ਓਏ,
ਕਿਹੜੇ
ਉਹ ਜਿਹੜੇ ਉੱਤੇ ਆ, ਜਿਹੜੇ ਉੱਪਰ ਆ।
ਹੈਂ ਜਿਹਦੇ ਤੈਨੂੰ
ਆਹੋ, ਉਹ ਆ ਕੀ ਆ?
ਕੀ ਆਹ
ਆ ਕੀ ਆ?
ਬਸ ਆ ਗਿਆ ਲਖਨਪੁਰ ਬਾਰਡਰ ਆ।
ਆਹ ਬਾਰਡਰ ਉੱਦੇ ਕਹੀ ਜਾਂਦਾ।
ਆ ਗਿਆ, ਦੇਖੀ ਤਾਂ।
ਓਏ ਉਹ ਲਿਖਿਆ ਜੰਮੂ ਕਸ਼ਮੀਰ ਆ ਉਹਦੇ।
ਹਾਂ, ਜੰਨਤ ਹੈ, ਆ ਆ ਗਿਆ।
ਓਏ ਹੋਏ ਹੋਏ,
ਲਓ ਵੀ ਮਿੱਠਿਓ, ਹੁਣ ਲੱਗੀਆਂ ਸਾਨੂੰ ਸਾਡੀਆਂ ਸਿਮਾਂ ਬੰਦ।
ਸਿੰਮਾਂ ਲੱਗੀਆਂ ਹੁਣ ਬੰਦ, ਤੁਸੀਂ ਹੁਣ ਬਸ ਸਾਡੇ ਨਾਲ ਹੀ ਬਣੇ ਰਹੋ। ਸਿੰਮਾਂ ਤਾਂ ਬੰਦ ਹੋ ਜਾਣੀ, ਤੁਸੀਂ ਬਣੇ ਰਹੋ ਨਾਲ ਸਾਡੇ।
ਆ ਪਹਿਲਾਂ ਸੋਨੂੰ ਦੇ ਲਾ ਸੀਤੋ ਵਾਲਾ।
ਸੋਨੂ ਸਿੱਧੂ ਵਾਲੇ ਨੂੰ ਦੇਖ ਲਈਏ ਨਾ
ਇੱਧਰ ਕਹਿੰਦੇ ਆ ਫੋਨ 'ਚ।
ਇੱਧਰ। ਆਹੋ,
ਉਹ ਚੈਕਿੰਗ ਕਰਦੇ
ਉਹ ਆਪਣੀ ਨਾ ਕਰਨ ਲੱਗ ਪੈਣ ਇੱਥੇ ਕਿਤੇ ਜਾ ਕੇ।
ਨਹੀਂ ਨਹੀਂ
ਹਾਂ ਬਈ, ਕੱਚੀ ਗਰੀ ਦੇਖਦਾ ਉਹ ਦੇਖਦਾ ਕੌਣ ਬੋਲਿਆ, ਦੇਖੀ ਦੇਖੀ। ਕੱਚੀ ਗਰੀ ਜੀ। ਲਓ ਜੀ, ਆਪਾਂ ਆ ਗਏ ਆ ਤੇ ਜੰਮੂ ਆ ਗਏ ਕਹਿੰਦੇ ਜੰਮੂ।
ਜੰਮੂ ਪਹੁੰਚ ਗਏ ਆ।
ਆ ਜੰਮੂ ਦਾ ਬੱਸ ਸਟੈਂਡ ਦੇਖੋ, ਅੱਡਾ ਸਾਰਾ ਸਾਡਾ ਭੋਗਪੁਰ ਹੀ ਆ, ਜਿੱਡਾ ਇਹਨਾਂ ਨੇ ਬੱਸ ਸਟੈਂਡ ਬਣਾਇਆ।
ਜਿੱਡਾ ਬੱਸ ਸਟੈਂਡ ਤਿਆਰ ਕੀਤਾ ਹੋਇਆ,
ਤੇ ਜੰਮੂ ਦਾ ਬੱਸ ਸਟੈਂਡ ਆ ਤੇ ਬਹੁਤ ਹੀ ਵਧੀਆ ਲੋਕੇਸ਼ਨ।
ਬੱਸਾਂ ਜਾਂਦੀਆਂ ਸਿੱਧੀਆਂ ਉੱਪਰ।
ਉਹ ਬੱਸ ਉੱਪਰ ਜਾਂਦੀ ਆ ਨਾ ਸੱਚ ਉਹਦੇ ਤੂੰ ਨਾਲਾ ਵਧੀਆ ਕੀਤਾ ਨਾ ਤਾਂ ਲਿਆ ਤੈਨੂੰ ਮੈਂ ਉੱਤੋਂ ਥੱਲੇ ਆਉਣਾ ਪੈਣਾ ਸੀ ਘੁੰਮ ਕੇ।
ਆਹੋ, ਉਹ ਤਾਂ ਖੜੀਆਂ।
ਲੋਕੇਸ਼ਨ ਬਹੁਤ ਵਧੀਆ ਇੱਥੇ, ਮੌਸਮ ਵੀ ਬੜਾ ਵਧੀਆ ਹੈ।
ਯੈਲੋ ਬੱਸ ਸਟੈਂਡ ਜੰਮੂ।
ਕੀ ਕਹਿੰਦਾ?
ਕੁਝ ਨਹੀਂ ਕਹਿਣਾ ਕੀ ਆ।
ਮੌਸਮ ਠੰਡਾ ਹੋ ਗਿਆ ਨਾ ਤੇ ਹਾਂ।
ਹੂੰ, ਫਰਕ ਪੈ ਗਿਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਲੋ ਜੀ, ਜੰਮੂ ਆ ਗਏ ਆ ਜੀ, ਜੰਮੂ ਦੀਆਂ ਸੜਕਾਂ ਤੇ ਘੁੰਮਦੇ ਆ ਤੇ ਬਾਬਾ ਜਿੱਥੇ ਮਰਜ਼ੀ ਚੱਲ ਜਾਓ, ਔਖਾ ਹੀ ਹੁੰਦਾ ਕੰਮ ਹਨਾ, ਧੱਕੇ ਹੀ ਆ। ਬਾਕੀ ਹਜੇ ਤਾਂ ਘੁੰਮਦੇ ਪਏ ਆ, ਹਜੇ ਨਸੀਬਾਂ 'ਚ ਬਲੋਗ ਵੀ ਕਹਿੰਦੇ ਨਸੀਬਾਂ 'ਚ ਧੱਕੇ ਆ।
ਅਜੇ ਤਾਂ ਨਸੀਬਾਂ 'ਚ ਧੱਕੇ ਹੀ ਹੋਏ ਆ। ਹਾਂ,
ਮੈਂ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ, ਧੱਕੇ ਤਾਂ ਧੱਕੇ ਸਹੀ ਹਨਾ। ਮੈਨੂੰ ਓਏ ਆ ਫੜੀ ਯਾਰ, ਮੋਢਾ ਦੁਖਣ ਲੱਗ ਪਿਆ, ਇੱਧਰ ਬੈਗ ਪਾਇਆ ਮੈਂ।
ਓਏ
ਆਹ ਵੇਖ ਦੇਖਣ ਦੇ।
ਆਏ ਮੈਨੂੰ
ਹੂੰ ਹੂੰ ਸ਼ਨੀ ਮੰਦਰ। ਓਹੋ,
ਵਿਕਰਮ ਚੌਂਕ।
ਕਿੱਥੇ ਆ? ਲਿਖਿਆ ਜੀ, ਲਿਖਿਆ ਜੀ। ਅੱਛਾ, ਮੇਰਾ ਚੌਂਕ ਹੈ। ਸਾਹਮਣੇ ਹੈਗਾ ਹਸਪੀਟਲ ਕਿਹੜਾ? Super specialist speciality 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 hospital. ਸਾਹਮਣੇ ਪੈਟਰੋਲ ਪੰਪ ਆ ਤੇ ਇੱਧਰ ਵੀ ਰੋਡ ਆ ਤੇ ਇੱਧਰ ਬੱਸ ਸਟੈਂਡ ਆ। ਆਹ ਉੱਪਰ ਆਹ ਸਾਹਮਣੇ ਬੱਸ ਸਟੈਂਡ ਆ, ਆਹ ਸਾਹਮਣੇ ਹੋਟਲ ਆ, ਬਾਕੀ ਹੋਟਲ ਪਰਲੇ ਪਾਸੇ ਆ।
ਜੰਮੂ 'ਚ ਫਿਰਨ ਦਾ ਨਜ਼ਾਰਾ ਹੀ ਵੱਖਰਾ।
ਹੁਣ ਹੋਟਲ ਹੀ ਲੱਭਣੇ ਆ। ਅਹ ਬੱਸਾਂ ਦੇਖੋ ਇੱਧਰੋਂ ਆਉਂਦੀਆਂ, ਮੌਸਮ ਦੇਖੋ ਉੱਧਰ, ਮੌਸਮ ਸਿਰਾ ਹੀ ਆ ਇੱਥੇ। ਹਾਂਜੀ ਮੰਗੂ ਜੀ, ਕੀ ਕਰਦੇ ਪਏ? ਚਾਰਜਰ ਬੜੇ ਲੱਗੇ ਉੱਪਰ
ਮਾਰੇ ਇਦਾਂ ਹੀ ਆ।
ਹੈ, ਇੰਨੇ ਚਾਰਜਰ
ਫ੍ਰੀ ਸੇਵਾ।
ਫ੍ਰੀ ਸੇਵਾ ਲਾਈ ਆ। ਕਿੰਨੇ ਰੁਪਏ ਲੈਂਦਾ ਚਾਰਜਰ ਲਾਉਂਦੇ ਹੈ ਓਏ?
ਪੰਜਾਹ ਪੈਸੇ।
ਬਸ ਉਧਰ ਕੀ ਆ?
ਉਹ ਇੱਕ ਪਰਸੈਂਟ ਦੇ ਪੰਜਾਹ ਪੈਸੇ।
ਇੱਕ ਪਰਸੈਂਟ ਦੂਜੇ ਪੰਜਾਹ ਪੈਸੇ, ਦੋ ਪਰਸੈਂਟ ਦਾ ਰੁਪਈਆ ਨਾ, ਤੇ ਸੌ ਪਰਸੈਂਟ ਦਾ ਕਿੰਨਾ ਹੋਇਆ?
ਹਾਂ, ਲਾਲਾ ਸਾਹਿਬ ਲਾ ਲਓ।
ਦੋ, ਤੁਸੀਂ ਦੱਸਿਓ ਸਾਰੇ ਯਾਰ ਕਮੈਂਟ 'ਚ, ਦੋ ਪਰਸੈਂਟ ਦੇ ਚਾਰਜਰ ਦੇ ਕਿੰਨੇ ਪੈਸੇ ਹੋਏ? ਤੇ ਇੱਕ ਪਰਸੈਂਟ ਦਾ ਰੁਪਈਆ ਹੋਊਗਾ ਤੇ ਦੋ ਪਰਸੈਂਟ ਦਾ ਮੈਨੂੰ ਹੋਊਗਾ ਆਪਣਾ ਪੰਜਾਹ ਰੁਪਏ ਹੈਂ, ਸੌ ਪਰਸੈਂਟ ਦੇ ਪੰਜਾਹ ਰੁਪਏ ਨਹੀਂ, ਸਹੀ ਵੀ ਹੈ।
ਹਾਂ,
ਦੱਸਿਓ ਸਹੀ ਹਿਸਾਬ ਕੀਤਾ ਜਾਂ ਗਲਤ ਕੀਤਾ। ਬਾਕੀ ਬਲੌਗ ਨਾਲ ਬਣੇ ਰਹੋ ਤੇ ਆਪਾਂ ਹੁਣ ਆਪਾਂ ਪਾਰਟ ਵਨ ਪਾਵਾਂਗੇ ਤੇ ਪਾਰਟ ਟੂ ਆਪਾਂ ਉਹ ਵੀ ਜਲਦੀ ਲੈ ਕੇ ਆਵਾਂਗੇ। ਤੇ ਇੱਥੇ ਨੈਟਵਰਕ ਦੀ ਬਹੁਤ ਪ੍ਰੋਬਲਮ ਆ, ਨੈਟਵਰਕ ਇਸ਼ੂ ਚੱਲਣ ਦਿਆ ਆ, ਇਸ ਕਰਕੇ ਆਪਾਂ ਨੈਟਵਰਕ ਦੀ ਥੋੜ੍ਹੀ ਪ੍ਰੋਬਲਮ ਕਰਕੇ ਇੱਥੇ ਰੇਲਵੇ ਵਾਲਿਆਂ ਦਾ ਵਾਈਫਾਈ ਯੂਜ਼ ਕਰਦੇ ਆ। ਇੱਥੇ ਰੇਲਵੇ ਵਾਲਿਆਂ ਦਾ ਵਾਈਫਾਈ ਲੈਣ ਤੋਂ ਪਹਿਲਾਂ
ਗੱਲ ਕੀਤੀ ਉਹਨਾਂ ਨਾਲ, ਰੇਲਵੇ ਵਾਲਿਆਂ ਨਾਲ ਗੱਲ ਕੀਤੀ, ਕਹਿੰਦੇ ਕੋਈ ਨਾ ਦੋ ਤਿੰਨ ਸਾਲਾਂ ਨਾਲ ਕਹਿੰਦੇ ਲਾਓ।
ਰੇਲਵੇ ਵਾਲੇ ਇਹ ਵੀ ਕਹਿੰਦੇ ਨਹੀਂ ਗੱਪ ਵੀ ਨਾ ਮਾਰੋ। ਤੇ ਰੇਲਵੇ ਵਾਲਿਆਂ ਦਾ ਵਾਈਫਾਈ ਦੀ ਗੱਲ ਹੈ ਕਿ ਇੱਦਾਂ ਵੀ ਇੱਥੇ ਆਪਾਂ ਨੂੰ ਫੋਨ 'ਤੇ ਓ ਟੀ ਪੀ ਭੇਜਣਾ ਪੈਂਦਾ ਆ। ਪਹਿਲਾਂ ਮੈਂ ਓ ਟੀ ਪੀ ਭੇਜਿਆ ਮੁੰਡੇ ਨੂੰ ਤੇ ਮੁੰਡੇ ਨੂੰ ਓ ਟੀ ਪੀ ਭੇਜ ਕੇ ਉਹਨੇ ਆਪਾਂ ਨੂੰ ਓ ਟੀ ਪੀ ਦਿੱਤਾ ਤੇ ਬਾਅਦ ਵਿੱਚ ਆਪਣਾ ਹੋਇਆ ਸਿਸਟਮ ਚੱਲਿਆ। ਬਾਕੀ ਬਲੌਗ ਨਾਲ ਸਾਰੇ ਜਾਣੇ ਬਣੇ ਰਹੋ, ਇੱਦਾਂ ਹੀ ਬਲੌਗ ਨੂੰ ਪਿਆਰ ਦਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਕਮੈਂਟ ਜ਼ਰੂਰ ਕਰਿਆ ਕਰੋ, ਬਲੌਗ ਨੂੰ ਪੂਰਾ ਦੇਖਿਆ ਕਰੋ। Love you all, thank you.
ਉੱਪਰ ਵਾਲੇ ਜ਼ਰੂਰ ਕਮੈਂਟ ਤੇ ਕਰਕੇ ਦੱਸਿਓ।
ਹਾਂ, ਕੀ ਦੱਸੋ ਉੱਪਰ ਵਾਲੇ ਕੀ ਦੱਸਣ ਤੈਨੂੰ? ਤੂੰ ਜੰਮੂ ਜਾ ਕੇ ਕਿੰਨਾ ਗੰਦ ਪਾਇਆ ਹੈ, ਇਹ ਦੱਸਣ ਤੋਂ ਉੱਪਰ ਵਾਲੇ। ਹਾਂਜੀ, ਬਲੌਗ ਨੂੰ ਪਿਆਰ ਦਿਓ ਤੇ ਪਾਰਟ ਵਨ ਆਪਾਂ ਅਪਲੋਡ ਕਰ ਦੇਣਾ ਹੈ ਅੱਜ, ਪਾਰਟ ਟੂ ਕੱਲ੍ਹ ਲੈ ਕੇ ਆਵਾਂਗੇ ਕਿਉਂਕਿ ਜ਼ਿਆਦਾ ਵੱਡਾ ਹੋ ਜਾਣਾ ਬਲੌਗ। ਪਾਰਟ ਟੂ ਵਿੱਚ ਖਤਮ ਕਰ ਦਾਂਗੇ। ਜਲਦੀ ਜਲਦੀ ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰੋ, ਸਪੋਰਟ ਕਰਦੇ ਰਹੋ। ਇੱਥੇ ਬਹੁਤ ਜ਼ਿਆਦਾ ਰੌਲਾ ਪੈਂਦਾ ਆ, ਆਵਾਜ਼ ਵੀ ਤੁਹਾਨੂੰ ਘੱਟ ਸੁਣਨੀ ਆ, ਥੋੜ੍ਹਾ ਜਿਹਾ ਗਲਤੀ ਗੁਲਤੀ ਮਾਫ ਕਰਿਓ ਜਿੱਥੇ ਹੋ ਜਾਂਦੀ ਆ। Love you all, thank you.